ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤਰੀਕ ਹੈ ਜੀ ਸਤਾਈ ਦਸੰਬਰ ਤੇ ਟਾਈਮ ਹੋ ਗਿਆ ਕਰੀਬ ਕਰੀਬ ਸਵੇਰੇ ਗਿਆ ਇਹ ਗਿਆਰਾਂ ਵੱਜ ਗਏ ਆ ਤੇ ਚੱਲ ਰਿਹਾ ਬ੍ਰੇਕਫਾਸਟ। ਇਹ ਬ੍ਰੇਕਫਾਸਟ ਚੱਲ ਰਹੇ ਨੇ ਬ੍ਰੈਡ ਟੋਸਟ ਤੇ ਕਾਫੀ। ਜੋਧਵੀਰ ਸਿੰਘ ਨੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ hello sir.
Hello.
We are having a breakfast, the breads and the toast and the cheese and the butter and the jam and the coffee with soya milk. Yeah. ਜਾਂਦੇ ਹਾਂ ਜੀ ਇਸ ਚਰਚ ਇਸ ਚਰਚ ਦੇ ਅਸੀਂ ਲਾਗੇ ਹੀ ਰਹਿਣ ਦੇ ਆ। ਉਹ ਵਾ ਸਾਡਾ ਅਪਾਰਟਮੈਂਟ ਤੇ ਇੱਧਰ ਆ ਚਰਚ। ਇੰਨੇ ਮਾਹੌਲ ਚਾਲ ਕੀ ਆਂਦੇ, ਕੋਈ ਟਿਕਟ ਟੁਕਟ ਲੱਗੀ ਕਿ ਫ੍ਰੀ ਹੈ ਜਾਂ ਕਿੱਦਾਂ, ਮਿਊਜ਼ੀਅਮ ਟਾਈਪ ਹੈ, ਹੁਣ ਪਤਾ ਨਹੀਂ ਕੀ ਮਿਊਜ਼ੀਅਮ ਹੈ ਕਿ ਚਰਚਾਂ, ਲਾਗੇ ਜਾ ਕੇ ਪਤਾ ਲੱਗੂਗਾ। ਦੱਸਦੇ ਤੁਹਾਨੂੰ ਮਾਹੌਲ ਚਾਲ। ਹਾਂਜੀ, ਚੱਲਦੇ ਜਾ ਰਹੇ ਹੋ?
ਹੋਰ।
ਚਲੋ, ਐਂਟਰੀ ਕਿੱਧਰ ਦੀ ਹੈ ਇਹਨੂੰ, ਖੱਬੇ ਕਿ ਸੱਜੇ?
ਮੇਰੇ ਹਿਸਾਬ ਨਾਲ ਇੱਧਰੋਂ ਆਖਿਆ ਉਹਨੇ।
ਇੱਧਰੋਂ ਸੱਜੇ ਖੱਬੇ?
ਹਾਂ, ਸੱਜੇ ਆਖਣ ਡਏ।
ਚਲੋ ਜਾ ਕੇ ਵੇਖਦੇ ਹਾਂ। ਆਹ ਰੋਡ ਆ ਤੇ ਰੋਡ ਦੇ ਨਾਲ ਹੀ ਆ ਟ੍ਰੇਨ ਦੀ ਪਟਰੀ ਆ ਗਈ। ਪਟਰੀ ਤੋਂ ਅੱਗੇ ਫਿਰ ਬੰਦਿਆਂ ਦੇ ਤੁਰ ਕੇ ਜਾਣ ਵਾਲਾ। ਆਹ ਟ੍ਰੇਨ ਆ ਗਈ ਉਧਰ, ਬੱਸ ਅੱਡਾ ਵੀ ਨਾਲ ਹੀ ਆ। ਟ੍ਰੇਨ ਸਟੇਸ਼ਨ ਸੱਚ ਆ ਉੱਥੇ ਰੁਕਣੀ।
ਟਰੈਮ।
ਟਰੈਮ ਆ, ਟਰੈਮ। ਇੱਥੋਂ ਇਹ ਟਰੈਮ ਇਦਾਂ ਇੱਥੇ ਹੋ ਜਾਂਦੀ ਤੇ ਉੱਥੋਂ ਜਾ ਕੇ ਫਿਰ ਉਹ ਸੜਕ ਦੇ ਨਾਲ ਨਾਲ ਚੱਲਦੀ ਆ। ਸਟੇਸ਼ਨ ਤੇ ਖਲੋ ਗਈ ਆ ਤੇ ਸਵਾਰੀਆਂ ਚੜਾ ਕੇ ਇਹਨੇ ਤੁਰ ਪੈਣਾ ਫਿਰ।
ਉਹਦਾ ਤਕੜਾ ਕਰ ਸਕਦੇ ਨੇ। ਬੋਲਣ ਤਾਂ ਨਹੀਂ ਡਏ ਜੀ ਇੱਥੇ, ਸਾਰੇ ਚੁੱਪ ਆ ਤਾਂ ਕਰਕੇ ਤੁਸੀਂ ਬਸ ਵੇਖੋ ਵਿਊ ਦਾ ਨਜ਼ਾਰਾ ਲਓ ਤੁਸੀਂ ਬਸ।
ਅਸੀਂ ਵੀ ਡਰਦੇ ਨਹੀਂ ਬੋਲਣ ਦੇ।
ਆਹ ਇਹਨਾਂ ਦਾ ਅਸੈਂਬਲੀ ਹਾਲ ਹੈ ਜਿੱਥੇ ਪ੍ਰੇਅਰ ਕਰਦੇ ਹੋਣਗੇ। ਆਹ ਇਹਨਾਂ ਦੇ ਇੱਦਾਂ ਰੂਮ ਜਿਹਾ ਬਣਿਆ ਜਿਹ 'ਚ ਨਾ ਪੋਪ ਨਾਲ ਗੱਲ ਕਰਦੇ ਆ, ਵੀ ਆਪਣੇ ਦੁੱਖ ਸੁੱਖ ਸੁਣਾਉਂਦੇ ਉਹਨਾਂ ਨੂੰ ਜਾਂ ਕੋਈ ਉਹ ਇਹਨਾਂ ਦਾ ਪੋਪ ਇਹਦੇ ਵਿੱਚ ਬਹਿ ਜਾਂਦੇ ਆ, ਇਹਦੇ ਵਿੱਚ ਲੱਕੜ ਵਾਲੇ ਦੇ, ਤੇ ਬੰਦੇ ਇੱਦਾਂ ਸਾਈਡ ਥਾਣੀ ਜਾ ਕੇ ਤੇ ਲਾਗੇ ਖਲੋ ਕੇ ਆਪਣੇ ਦੱਸਦੇ ਗੱਲਾਂ ਬਾਤਾਂ। ਲਿਖੀਆਂ ਤਰੀਕਾਂ ਦੇ ਹਿਸਾਬ ਨਾਲ ਪਤਾ ਲੱਗਦਾ ਵਾ ਵੀ ਉੱਨੀ ਸੌ ਚਾਲੀ ਪੰਤਾਲੀ ਵਿੱਚ ਪਤਾ ਨਹੀਂ ਹੁਣ ਬਣਿਆ ਕਿ ਰੈਨੋਵੇਟ ਹੋਇਆ ਹੋਊਗਾ, ਬਣਿਆ ਤਾਂ ਪੁਰਾਣਾ ਹੀ ਲੱਗਦਾ ਜੇ ਹਿਸਾਬ ਨਾਲ। ਇਸ ਚਰਚ ਦਾ ਆਰਕੀਟੈਕਚਰ ਹੋਇਆ ਜਾਂ ਇਨਫਰਾਸਟਰਕਚਰ ਆ, ਬਹੁਤ ਵਧੀਆ ਬਾ ਕਮਾਲ ਆ। ਅੱਜ ਦੀ ਡੇਟ 'ਚ ਇਹ ਚੀਜ਼ ਬਣਾਉਣੀ ਬੜੀ ਸਮਾਂ ਕੀ ਕਹੀਦਾ ਵਾ ਕੰਜ਼ਿਊਮ ਕਰਦੀ ਆ, ਤੇ ਉਹਨਾਂ ਸਮਿਆਂ 'ਚ ਕਿੱਦਾਂ ਬਣਾਈ ਹੋਊ, ਕਿੰਨਾ ਪੈਸਾ ਪੈਸਾ ਕਹਿਣ ਡਿਆ ਵੀ ਕਿੰਨਾ ਟਾਈਮ ਲੱਗਾ ਹੋਊਗਾ ਤੇ ਕਿੰਨੀ ਅੰਦਰੋਂ ਤੇ ਬਹੁਤ ਜ਼ਿਆਦਾ ਵਧੀਆ।
ਕਿੰਨਾ ਟਾਈਮ ਲੱਗਦਾ ਹੋਊ।
ਇਹਦੇ ਅੰਦਰ ਤੇ ਅਸੀਂ ਥੋੜ੍ਹਾ ਜਿਹਾ ਬੋਲ ਕੇ ਤਾਂ ਨਹੀਂ ਵੀਡੀਓ ਬਣਾਈ ਕੋਈ ਵੀ, ਉਹਨਾਂ ਉਹਨਾਂ ਨੇ ਕੁਝ ਨਹੀਂ ਡੱਕਿਆ ਨਹੀਂ ਸੀ, ਪਰ ਉੱਥੇ ਬੋਲਣ ਕੋਈ ਨਹੀਂ ਡਿਆ, ਨਹੀਂ ਕਿਹਾ ਐਵੇਂ ਵੱਖ ਬੋਲਦੇ ਚੰਗੇ ਨਹੀਂ ਲੱਗਦੇ। ਫਿਰ ਵੀ ਧਾਰਮਿਕ ਹਾਂ ਧਾਰਮਿਕ ਸਥਾਨ ਆ, ਆਪਾਂ ਉਸ ਚੀਜ਼ ਦੀ ਰਿਸਪੈਕਟ ਕਰਦੇ ਹਾਂ।
ਆਪਾਂ ਉਦਾਂ ਹੀ ਲਾਲੇ ਲਾਊਡ ਆ ਥੋੜਾ ਜਿਹਾ।
ਤੇ ਚਲੋ ਅੱਗੇ ਹਲੇ ਇਤਿਹਾਸ ਦਾ ਨਹੀਂ ਸਾਨੂੰ ਹਲੇ ਤੱਕ ਪਤਾ ਲੱਗਾ ਕੀ ਇੱਥੇ ਲਿਖਿਆ ਨਹੀਂ ਕਿਤੇ, ਕੋਈ ਮਿਲਦਾ ਵਾ ਤੇ ਕਰਦੇ ਪਤਾ, ਨਹੀਂ ਤੇ ਫਿਰ ਘਰ ਜਾ ਕੇ ਹੈਨਰੀ ਜੀ ਹੁਣਾਂ ਨੂੰ ਪੁੱਛਾਂਗੇ ਵੀ ਦੱਸੋ ਕੀ ਇਤਿਹਾਸ ਆ। ਆਹ ਸਿੱਧੀ ਸੜਕ ਇਹਦੇ ਇਹਦੇ ਹਿਸਾਬ ਨਾਲ ਇੱਥੋਂ ਜਾਂਦੀ ਸਿੱਧਾ ਬ੍ਰਸਲ ਸ਼ਹਿਰ ਮੇਨ ਵਿੱਚ ਉਹ ਉੱਥੇ ਆ, ਮੇਨ ਜਿਹਨੂੰ ਕਹੀਦਾ ਆਪਾਂ ਇਹਦੇ ਹਿਸਾਬ ਨਾਲ।
ਇੰਨੀ ਜਗ੍ਹਾ ਆ ਹੀ ਸੈਂਟਰ ਵਾਲੀ ਸੜਕ ਮੇਰੇ ਸਾਹਮਣੇ।
ਹੂੰ ਆਹ ਆ ਜੀ ਫਰੰਟ ਵਿਊ ਇਹ ਚਰਚ ਦਾ, ਉਹ ਹੀ ਬੈਕ ਸਾਈਡ ਤੇ, ਪਰ ਮੇਨਲੀ ਜ਼ਿਆਦਾਤਰ ਲੋਕ ਬੈਕ ਸਾਈਡ ਥਾਣੀ ਜਾਂ ਸਾਈਡਾਂ ਥਾਣੀ ਵੜਦੇ ਆ, ਅਗਲੇ ਬੂਹੇ ਕਲੋਜ਼ ਆ। ਤੇ ਵੇਖੋ ਤੁਸੀਂ ਗਾੜੀ ਸ਼ਹਿਰ ਆ ਕੋ ਆ, ਇਹਦੇ ਥੱਲੇ ਥੱਲੇ ਇੱਥੇ ਸੜਕ ਆ ਜਿਹੜੀ ਇਹਦੀ ਪਾਰਕਿੰਗ ਤੇ ਉਹ ਉੱਥੋਂ ਨੁੱਕਰ ਚੋਂ ਜਾ ਕੇ ਨਿਕਲਦੀ ਆ, ਉੱਥੋਂ ਫਿਰ ਗੱਡੀਆਂ ਤਾਂ ਹੁੰਦੀਆਂ। ਸਾਫ ਸਫਾਈ ਹੋਣ ਡਈ ਜਾਪਦੀ, ਉਹ ਧੋਣ ਡੇ ਪਾਣੀ ਪੂਣੀ ਨਾਲ ਉੱਥੇ।
ਉੱਧਰ ਵੇਖ, ਬਹੁਤ ਸੋਹਣਾ ਵੇ ਪਾਰਕ ਦਾ ਕਰਕੇ ਵੇਲਾ ਸੜਕ ਹੀ ਅੰਡਰਗਰਾਉਂਡ
ਹਾਂਜੀ, ਹਾਂ, ਸੜਕ ਵੀ ਅੰਡਰਗਰਾਉਂਡ ਕੀਤੀ। ਆਪਾਂ ਉਹਨੂੰ ਚੱਲਦੇ ਹਾਂ। ਉਹ ਵੇਖੋ ਉੱਧਰ ਉੱਚੀਆਂ ਉੱਚੀਆਂ ਬਿਲਡਿੰਗਾਂ
ਜਿਹੜੀ ਉਹ ਜਿਹੜੀ ਸੜਕ ਅੰਡਰਗਰਾਉਂਡ ਆਉਂਦੀ, ਉਹ ਮੈਨੂੰ ਲੱਗਦਾ ਥੱਲੇ ਥੱਲੇ ਚੱਲ ਜਾਂਦੀ ਸਾਰੀ।
ਚੱਲ ਜਾਂਦੇ ਨੀ। ਇਹ ਕਰਕੇ ਇੱਥੇ ਚਰਚ ਦੇ ਦਰਸ਼ਨ ਮੇਲੇ ਦੇ ਹੁਣ ਵੇਨੇ ਗਾੜੀ ਉਹ ਸਾਹਮਣੇ ਕੋਈ ਸਿਟੀ ਸੈਂਟਰ ਦਿਖਣ ਡਿਆ ਵਾ ਜਾਂ ਕੁਛ, ਤੇ ਵੇਨੇ ਮਾਹੌਲ ਚਾਲ।
ਸਿਟੀ ਸੈਂਟਰ ਜਾਂਦੇ ਇੱਥੋਂ, ਸਾਹਮਣੇ ਦਿਖਣ ਡਿਆ ਥੋੜਾ ਜਿਹਾ ਮਾਹੌਲ ਜਿਹਾ,
ਤੇ ਸਾਹਮਣੇ ਵੇਖੋ ਚਰਚ ਦੇ ਪੂਰਾ ਦੂਜਾ ਵਾ ਕੰਮ ਜੈਸ ਵੀ ਰੋਡ ਇਹਦੇ ਅੱਗੇ ਜਿੰਨਾ ਰੋਡ ਸਾਰਾ ਅੰਡਰਗਰਾਉਂਡ ਕਰਤਾ ਵਾ, ਤੇ ਸਾਹਮਣੇ ਹਰੀ ਹਰੀ ਪਾਰਕ ਹੀ ਬਣਾਤੀ ਆ।
ਪਾਰਕ ਜੀ ਬਣਾਤੀ।
ਤੇ ਆ ਚਰਚ ਦਾ ਲਾਸਟ ਵਿਊ, ਕਲਾਸਿਕ ਯੂਰਪ ਦੀ ਫੀਲ ਆਉਂਦੀ ਪੂਰੀ ਇੱਥੋਂ। ਇੱਕ ਹੋਰ ਬਹੁਤ ਸੋਹਣਾ ਚਰਚ, ਪਰ ਇਹ ਬੰਦ ਆ ਮੈਨੂੰ ਲੱਗਦਾ, ਖੁੱਲ੍ਹਾ ਨਹੀਂ ਕਿ ਬਸ ਗੇਟ ਗੂਟ ਬੰਦ ਹੀ ਆ ਸਾਰੇ ਦੇ। ਵੇਖੋ ਤੁਸੀਂ ਮੀਨਾਕਾਰੀਆਂ। ਹਾਂਜੀ, ਬੈਲਜੀਅਮ ਵਧੀਆ ਲੱਗ ਰਿਹਾ ਹੈ। ਮੇਲਣ ਬਣ ਕੇ ਵੇਖ ਮੇਲਣੇ ਮੇਲਾ ਯਾਰਾਂ ਦਾ।
ਪਤਾ ਨਹੀਂ ਹੁਣ ਸ਼ਰਾਬਾਂ ਕੇ ਸ਼ਹਿਦ ਹੀ।
ਸ਼ਾਇਦ ਹਨੀ ਲਿਖਿਆ।
ਹਨੀ। ਪੂਰੀ ਚਹਿਲ ਪਹਿਲ ਲੋਕਾਂ ਦੀ ਮੇਲੇ 'ਚ। ਆਹ ਦੂਜਾ ਵੰਨ ਸਵੰਨੀਆਂ ਆਈਟਮਾਂ, ਮੂੰਗਫਲੀ ਦੀਆਂ ਗਿਰੀਆਂ ਗੁੜ 'ਚ ਕੇ ਗਿਰੀ ਪਕੌੜਾ ਵਾ, ਗੁੜ ਗੜ 'ਚ ਪਾ ਕੇ ਦੇ ਜਿਹੜੇ ਜਾਪਦੇ। ਵਧੀਆ ਕਿੱਦਾਂ ਕਿ ਨਾਈਸ ਆ, ਗੁੱਡ ਆ, ਪੰਘੂੜੇ ਲੱਗੇ ਆ। ਚੰਡੋਲ ਕੀ ਕਹਿੰਦੇ, ਚੰਡੋਲ ਆਂਦੇ ਨੇ ਇਹਨੂੰ ਕਿ ਚੰਡਾਲ?
ਚੰਡੋਲ ਨਹੀਂ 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 ਨਹੀਂ, ਚੰਡੋਲ ਤੇ ਹੋਰ ਕਿਸੇ ਨੂੰ ਨਹੀਂ ਆਂਦੇ।
ਚਲੋ ਕੁਝ ਕਹਿ ਲਓ।
ਨੀਲ ਲਾਈ ਅਗਲੇ ਨੇ ਵਿੱਚ।
ਬਹੁਤ ਵਧੀਆ ਮੇਲੇ 'ਚ ਰੌਣਕਾਂ ਲੱਗੀਆਂ ਪਈਆਂ ਵਾ, ਵੰਨ ਸਵੰਨੀਆਂ ਆਈਟਮਾਂ ਕੋ ਤੇ ਖਾਣ ਪੀਣ ਨੂੰ ਕਿਤੇ ਸਮਾਨ, ਕਿਤੇ ਟੌਫੀਆਂ ਦਾ ਕੋਈ ਕੁਝ ਨਾ ਕੁਝ। ਆਹ ਵਿਚਾਰੇ ਇਕੱਲੇ ਜਿਹੇ ਬੈਠੇ। ਮੈਨੂੰ ਲੱਗਦਾ ਅੱਜ ਦੀ ਵੀਡੀਓ ਕਾਫੀ ਲੰਮੀ ਬਣ ਜਣੀ, ਕਿਉਂਕਿ ਆਪਾਂ ਚਰਚ ਵੀ ਕਵਰ ਕੀਤਾ ਵਾ ਤੇ ਆਉਂਦਿਆਂ ਨੂੰ ਆ ਮੇਲੇ ਵਾਲਾ ਵੀ ਕੰਮ ਮਿਲ ਗਿਆ ਆਪਾਂ ਨੂੰ। ਚਲੋ ਮੇਲਾ ਤੇ ਵੇਖੀਏ,
ਇਹਦੇ ਪਾਰਟ ਦੋ ਬਣਾ ਦਿੰਦੇ ਆ।
ਜੇ ਹੋਊਗਾ ਤਾਂ ਫਿਰ ਦੋਵਾਂ ਪਾਰਟਾਂ 'ਚ ਪਾ ਦਾਂਗੇ, ਇੱਕ 'ਚ ਚਰਚ ਤੇ ਇੱਕ ਗਾੜੀ ਮੇਲੇ ਤੋਂ ਗਾਂਹ ਦੀਆਂ ਗੱਲਾਂ ਬਾਤਾਂ ਸਾਰੀਆਂ। ਮਠਿਆਈਆਂ ਬਰਫੀਆਂ ਬਹੁਤ ਲੱਗੀਆਂ ਪਈਆਂ ਉਹਦੇ। ਆਹ ਸਾਰਾ ਕੁਝ ਇੱਥੋਂ ਦਾ। ਇਹ ਮੇਰੇ ਖਿਆਲ ਨਾਲ ਪੋਸਟ ਕ੍ਰਿਸਮਸ ਚੱਲਣ ਡਿਆ ਕੁਛ।
ਨਿਊ ਈਅਰ।
ਹਾਂ, ਨਿਊ ਈਅਰ ਦਾ ਹੋ ਸਕਦਾ। ਆ ਵੀ ਉਹ ਉਹ ਦੁਕਾਨ ਜਿਹੜੀ ਉਹ ਪੁਰਤਗਾਲ ਦੀ ਲੱਗੀ, ਉੱਤੇ ਲਿਖਿਆ ਪੁਰਤਗਾਲ ਦਾ ਕੁਛ ਹੋਣਾ ਨਾ ਕਲਚਰ, ਖਾਣ ਪੀਣ ਸਭ ਕੁਛ। ਦੁਨੀਆ ਰੰਗ ਬਰੰਗੀ ਆ। ਬੈਲਜੀਅਮ ਵਧੀਆ ਲੱਗਣ ਡਿਆ ਵਾ ਪੂਰਾ ਨਾ, ਇੰਜੋਏ ਕਰਨ ਡੇ ਆ ਅਸੀਂ। ਬੈਲਜੀਅਮ 'ਚ ਥੋੜ੍ਹਾ ਜਿਹਾ ਖਲਾਰਾ ਖਲੂਰਾ ਵੀ ਜ਼ਿਆਦਾ ਹੀ ਪਾਇਆ, ਕਿਉਂਕਿ ਇੱਥੇ ਅੱਧੀ ਪਾਪੂਲੇਸ਼ਨ ਇਹਨਾਂ ਦੀ ਆਪਣੀ ਆ ਤੇ ਅੱਧੀ ਜਿਹੜੀ ਪਾਪੂਲੇਸ਼ਨ ਆ ਉਹ ਦੂਸਰੇ ਲੋਕ ਆ, ਜਿਹੜੇ ਕੀ ਕਹੀਦਾ ਵਾ ਇਮੀਗ੍ਰੈਂਟਸ, ਜਿਨ੍ਹਾਂ ਨੂੰ ਇਮੀਗ੍ਰੈਂਟਸ ਕਹਿ ਦਈਦਾ ਵੱਖ ਵੱਖ ਦੇਸ਼ਾਂ ਦੇ।
ਹੋਰ ਕੇ ਜਿੱਦਾਂ ਵੱਖ ਵੱਖ ਦੇਸ਼ਾਂ ਤੋਂ ਆਏ।
ਤੇ ਜਿਹਦੇ ਕਰਕੇ ਇੱਥੇ ਪਾਕਿਸਤਾਨੀ ਤੇ ਅਫਰੀਕਨ ਲੋਕ ਬਹੁਤ ਜ਼ਿਆਦੇ ਆ ਤੇ ਟਰਕਿਸ਼ ਵੀ ਤੇ ਮਰੋਕਨ ਵੀ।
ਟਰਕਿਸ਼।
ਤੇ ਇਹੋ ਚੱਕਰ ਆ ਵੀ ਇੱਥੇ ਥੋੜ੍ਹਾ ਜਿਹਾ ਰਲਾ ਜਿਹਾ ਵੱਜਿਆ ਵਾ ਤੇ ਖਲਾਰਾ ਖਲੂਰਾ ਲੋਕ ਸੜਕਾਂ ਚੰਗਾ ਪਾਉਂਦੇ ਆ, ਗੰਦ ਵੀ ਉਹ ਸਾਫ਼ ਨਹੀਂ ਇੰਨਾ ਜ਼ਿਆਦਾ ਹੈਗਾ ਦੇਸ਼, ਪਰ ਵਧੀਆ ਵਾ। ਸਾਨੂੰ ਤਾਂ ਬਹੁਤ ਵਧੀਆ ਲੱਗਣ ਡਿਆ ਕਿਉਂਕਿ ਇੰਡੀਆ ਨਾਲ ਤਾਲਮੇਲ ਰੱਖਣ ਡਿਆ ਵਾ।
ਬਹੁਤ ਚਹਿਲ ਪਹਿਲ ਆ ਜੀ, ਖਾਣ ਪੀਣ ਦੀਆਂ ਆਈਟਮਾਂ ਹੀ ਆ ਕਿ ਸਭ ਕੁਛ ਸਾਰੇ ਪਾਸੇ। ਆਹ ਜੀ ਮੋਮ ਦੀਆਂ ਮੀਨਾਕਾਰੀਆਂ ਕੀਤੀਆਂ, ਮੋਮ ਤੋਂ ਬਣੀਆਂ ਹੀ ਆਈਟਮਾਂ। ਹਮ, ਚਲੋ ਮੈਂਗੋ ਬੀਟ
ਆ ਵੇਖੀ ਗਈ ਆ ਕਰਾਫਟ ਬੀਅਰ।
ਵਨਸ ਵਨਸ ਵਾਲੀਆਂ ਬੀਅਰ ਫੈਸਟ ਟਵੰਟੀ ਟਵੰਟੀ ਫੋਰ। ਮੈਂ ਨਾ ਵੀ ਵੰਨ ਸਵੰਨੀਆਂ ਸਮੈਲ ਆਉਣੀ ਆ। ਚੀਜ਼ ਚੀਜ਼ ਦੀ ਦੁਕਾਨ ਆ। ਚਲੋ ਜੀ, ਖਾਣ ਖਾਣ ਪੀਣ ਦਾ ਹੀ ਜ਼ਿਆਦਾ ਕੰਮ ਮੁੱਖ ਆ। ਆਹ ਗਾੜੀ ਫੇਰ ਪਤਾ ਨਹੀਂ ਹੁਣ ਕੋਈ ਆ ਗਿਆ ਜੇ ਬਿਲਡਿੰਗ ਹਨਾ ਵੀ ਇਨਫਰਾਸਟ੍ਰਕਚਰ ਆਰਕੀਟੈਕਚਰ ਤੇ ਬਲਾ ਆਹ ਹਾ ਵਾਹ ਜੀ ਵਾਹ, ਕੋਟ ਪੈਂਟ ਮੁੰਡਿਓ।
ਆਹ ਕੀ ਚੀਜ਼ ਆ? ਬ੍ਰੈਡ ਹੀ ਆ ਨਾ।
ਹੂੰ, ਉਹੀ ਸਭ ਕੁਝ ਲੱਗਦਾ।
ਇੱਕ ਦੀ
ਮੈਂ ਇੱਥੇ ਮੂੰਹ 'ਚੋਂ ਕੋਈ ਸ਼ਬਦ ਨਹੀਂ ਨਿਕਲਿਆ, ਬੋਲਣ ਨੂੰ ਜੀ ਨਹੀਂ ਕਰਨ ਡਿਆ। ਜੋ ਕੁਝ ਇੱਥੇ ਆਲੇ ਦੁਆਲੇ ਰੌਣਕਾਂ ਬੱਝੀਆਂ ਹੋਈਆਂ ਵੇਖੀ ਜਾਈਏ ਜੀ ਕਰਦਾ, ਚੇਤਾ ਨਹੀਂ ਰਹਿੰਦਾ ਵੀ ਵੀਡੀਓ ਵੀ ਬਣਨੀ ਤੇ ਬੋਲਣਾ ਵੀ ਆ ਕੁਝ। ਬਸ ਨਹੀਂ ਵੀ ਹੁਣ ਜੋ ਕੁਝ ਅਸੀਂ ਵੇਖਣ ਦੇ ਉਹ ਤੁਸੀਂ ਵੇਖੀ ਜਾਓ। ਜਹੇਦਾਰ ਜਹੇਦਾਰ ਲੰਘਿਆ ਲੱਗ ਹੋਣੇ। ਬਹੁਤ ਬਿਜ਼ੀ ਸ਼ਹਿਰ ਆ ਜੀ ਬਰਸਲ। ਕਾਰ 'ਚ ਆਏ ਆ ਤੇ ਐਨ ਇੱਕ ਗੱਲ ਹੋਰ ਇੱਥੇ ਦੱਸਣ ਵਾਲੀ, ਇੱਥੇ ਜਿੰਨੀਆਂ ਵੀ ਪਬਲਿਕ ਬੱਸਾਂ ਬੁੱਸਾਂ ਵਾ ਜਾਂ ਜਿੰਨੀਆਂ ਵੀ ਟੈਕਸੀਆਂ ਵਾ, ਸਾਰੀਆਂ ਮਰਸੀਡੀਜ਼ ਬੈਂਜ਼ ਹੀ ਆ, ਹੋਰ ਕੋਈ ਵੀ ਨਹੀਂ ਹੈਗੀ। ਟੈਕਸੀ ਕੋਈ ਵੀ ਨਿੱਕੀ ਵੱਡੀ ਗੱਡੀ ਜਾਂ ਕੋਈ ਵੀ, ਸਾਰੀਆਂ ਮਰਸੀਡੀਜ਼ ਹੀ ਆ।
ਮਰਸਡੀਜ਼ ਹੀ ਆ ਸਾਰੀਆਂ।
ਤੇ ਪੂਰਾ ਚਹਿਲ ਪਹਿਲ ਵਾਲਾ ਮੇਲੇ 'ਚੋਂ ਨਿਕਲ ਕੇ ਆਏ ਤੇ ਗਾੜੀ ਥੋੜ੍ਹਾ ਜਿਹਾ ਆ ਗਏ ਆ, ਤੇ ਤਾਂ ਵੀ ਪੂਰੀ ਫੁੱਲ ਚਹਿਲ ਪਹਿਲ ਆ
ਹੁਣ ਪੂਰਾ ਮਤਲਬ ਮਾਹੌਲ ਜਿਹੇ 'ਚ ਆ ਗਏ ਆ ਪੂਰਾ ਵਿੱਚ ਪਬਲਿਕ।
ਨਾ, ਪੂਰੀ ਫੁੱਲ ਕੀ ਚਹਿਲ ਪਹਿਲ ਫੁੱਲ, ਜਿਹਨੂੰ ਕਹਿੰਦੇ ਨਾ ਫੁੱਲ।
ਹੁਣ ਅੱਗੇ ਵੀ ਇਦਾਂ ਹੀ ਆ।
ਅੱਗੇ ਵੇਖੋ ਤੁਸੀਂ ਵੀ ਦੁਨੀਆਦਾਰੀ ਸੜਕਾਂ ਭਰੀਆਂ ਹੀ ਪਈਆਂ ਵਾ। ਗਾਂਹ ਦੀ ਗਾਂਹ ਵੇਹਨੇ ਜਾਂਦੇ ਆ ਮਾਹੌਲ ਜਾ ਫੁੱਲ ਰੌਣਕ ਮੇਲਾ, ਚਹਿਲ ਪਹਿਲ, ਇੰਜੋਏ ਕਰੀ ਜਾਣ ਦੀ ਦੁਨੀਆ ਲਾਈਫ ਆਪਣੀ।
ਤੂੰ ਨਾ ਇੰਜੋਏ ਲਾਈਫ ਕਰ ਲਈ, ਮਗਰੋਂ ਬੈਗ ਨਾ ਕੱਢਿਆ ਜਾਵੇ ਤੇਰਾ।
ਨਹੀਂ ਨਹੀਂ, ਲਾਈਫ ਸਾਡੀ ਨਾ ਲੱਗੇ ਲਾਈਫ ਇੰਜੋਏ ਹੋ ਜੇ।
ਹੋਣੀ ਆ ਵੀ ਇੱਕ ਸਟਰੀਟ ਹੀ ਆ ਜੀ, ਤੇ ਬੰਨੇ ਬੰਨੇ ਦੁਕਾਨਾਂ, ਪਰ ਉੱਤੋਂ ਕਵਰ ਆ। ਤੇ ਵੰਨ ਸਵੰਨੀਆਂ ਦੁਕਾਨਾਂ ਬੰਨੇ ਬੰਨੇ ਤੇ ਤੇ ਚੱਲਦੇ ਚਲੋ, ਚੱਲਦੇ ਚਲੋ। ਵੇਖੋ ਦੁਨੀਆਦਾਰੀ ਸੜਕਾਂ ਕ੍ਰਾਸ ਕਰਨ ਦੀ, ਬੰਦੇ ਤੇ ਬੰਦਾ ਵੱਜਣ ਡਿਆ। ਪੂਰਾ ਮਾਹੌਲ ਬਣਿਆ ਪਿਆ ਵਾ। ਠੰਡ ਅੱਜ ਹੈਗੀ ਆ, ਉਹ ਵਗਣੀ ਐਨ ਹੱਥ ਠਰੇ ਪਏ ਆ। ਤੇ ਮੇਨ ਮੇਨ ਬੈਲਜੀਅਮ ਦੀ ਵਧੀਆ ਚੀਜ਼ ਵੇਖਣ ਨੂੰ ਇਹ ਲੱਗੀ ਵੀ ਹਰ ਤਰ੍ਹਾਂ ਦੇ ਲੋਕ ਹੈਗੇ ਇੱਥੇ, ਹਰ ਤਰ੍ਹਾਂ ਦੇ ਵੰਨ ਸਵੰਨੇ ਲੋਕ ਵੇਖਣ ਨੂੰ ਮਿਲਦੇ ਆ। ਤੇ
ਆਹ ਹੀ ਮੈਨੂੰ ਲੱਗਦਾ
ਇੱਧਰ ਹੀ ਆ ਜਾਓ। ਇਹਨਾਂ ਨਕਲੀ ਸਨੋ ਪਾ ਕੇ ਤੇ ਡੈਕੋਰੇਸ਼ਨ ਕੀਤੀ ਆ। ਭੇਡਾਂ, ਲੂੰਬੜੀਆਂ, ਬੱਕਰੀਆਂ। ਇਹ ਚਾਕਲੇਟ ਕਿ ਵੇਸਣ ਆ? ਉਹ ਤੇ ਵੇਸਣ ਹੀ ਲੱਗਣ ਡਿਆ ਈ।
ਸਿਆਲ ਦਾ ਕੰਮ ਆ।
ਵੇਸਣ ਦੇ ਸਿਆਲੀ ਦਿਨ ਚੜੇ ਆ ਤੇ
ਚਾਕਲੇਟ
ਚਾਕਲੇਟ ਆਈ ਆ। ਚਲੋ ਮੰਨੇ ਸਿਰ ਡੇ ਮਾਰਨ। ਚਲੋ ਜੀ, ਚੱਲੀਏ ਗਾਂਹ ਨੂੰ। ਵੇਖੋ ਮਾਹੌਲ ਚਾਲ ਉੱਤੋਂ। ਚਰਚ ਬਹੁਤ ਹੈ ਇੱਥੇ, ਇੱਕ ਉਹ ਸਾਹਮਣੇ ਚਰਚ ਹੈ, ਇੱਕ ਉਹ ਬਿਲਡਿੰਗ ਉਹ ਤੁਸੀਂ ਸਾਹਮਣੇ ਵੇਖ ਸਕਦੇ, ਦਿਖਣੀ ਨਹੀਂ ਡਈ, ਬੱਦਲਾਂ 'ਚ ਲੁਕੀ ਪਈ ਆ। ਤੇ ਹੱਲੇ ਕੀ ਅਸੀਂ ਵੀ ਜ਼ਿਆਦਾ ਨਹੀਂ, ਨੌਵੇਂ ਦਸਵੇਂ ਫਲੋਰ ਤੇ ਆ, ਨਾਈਨਥ ਫਲੋਰ ਤੇ ਆ।
ਨਾਈਨਥ ਫਲੋਰ ਤੇ।
ਆਹ ਸਾਹਮਣੇ ਬਿਲਡਿੰਗ ਢਾਹ ਢੇਰੀ ਕਰਨ ਡੇ, ਨਵੀਂ ਬਣਾਉਣਗੇ ਹੁਣ ਜਾਪਦੇ। ਤੇ ਧੂੰਆਂ ਤੁਸੀਂ ਚਿਮਨੀਆਂ 'ਚ ਉੱਡਦਾ ਵੇਖ ਸਕਦੇ ਜੋ।
ਆ ਬਿਲਡਿੰਗ ਵੇਖੋ ਕਿੱਦਾਂ ਖੋਖਲੀ ਕਰਤੀ ਵਿੱਚੋਂ।
ਕਿੱਦਾਂ ਵਾ ਉਹ ਆ ਲੱਗਣ ਦੀ ਪੂਰੀ ਹਵਾ।
ਹੈਂ, ਬਹੁਤ ਮੈਂ ਆਖਣਾ ਵੇਲਾ ਬਿਲਡਿੰਗ ਦੀ ਸਟਰਕਚਰ ਹੀ ਰਹਿਣ ਤਾਂ ਆਊਟਰ ਸਟਰਕਚਰ ਤੇ ਵਿੱਚੋਂ
ਹਾਂ ਹਾਂ, ਬਾਕੀ ਵਿੱਚੋਂ ਖੋਖਲੀ ਕਰਤੀ ਸਾਰੀ।
ਉਹ ਗੁੰਬਦ ਜਿਹਾ ਨਹੀਂ, ਗੁੰਬਦ ਜਿਹਾ ਨਹੀਂ ਹੈ ਇਹਦਾ ਵੀ ਉਹ ਰੱਖਿਆ ਪੁਰਾਣਾ ਸਾਂਭ ਕੇ।
ਇੱਥੇ ਤੇ ਤੁਹਾਨੂੰ ਦੱਸਾਂ ਵੀ ਹਵਾ ਤੇਜ਼ ਤੇਜ਼ ਬੜੀ ਤੇ ਕੋਈ ਡਰ ਹੀ ਆਉਂਦਾ ਇੱਥੇ। ਉਹ ਤੁਹਾਨੂੰ ਕੈਮਰੇ ਹੀ ਨਹੀਂ ਦਿਖਦਾ ਨਾ, ਉਹ ਸਾਰਾ ਉਹਦੇ ਜਿਹੜੇ ਗੁੰਮਟ ਗੁੰਮਟ ਸੁਨਹਿਰੀ ਜਿਹੇ ਕੀਤੇ ਉਹਨਾਂ ਨੇ। ਚਲੋ ਅੱਗੇ ਵਧਦੇ ਹਾਂ। This is the another church. ਇਹ ਦੂਜਾ ਚਰਚ ਆ ਨਾ, ਇਹਦੀ ਵੀ ਹੁਣੇ ਬੈਲ ਵੱਜੀ ਤੇ ਖੁੱਲ ਗਿਆ ਤੇ ਹੁਣ ਇਹਦੇ ਵੀ ਵੇਖਨੇ ਅੰਦਰ ਜਾ ਕੇ ਮਾਹੌਲ ਚਾਲ ਕਿੱਦਾਂ ਦਾ ਰੱਖਿਆ
ਇਹ ਦੂਜਾ ਨਹੀਂ ਆ, ਪੁਰਾਣੀ ਚਰਚ ਓਲਡ ਆ ਚਰਚ ਹੀ ਆ ਸਾਹਮਣੇ ਆ ਓਲਡ ਵਾਲਾ, ਕਿੰਨਾ ਪੁਰਾਣਾ ਵਾ।
ਹੈਂ। ਨਹੀਂ ਆ ਆ ਕਲੌਕ, ਹਾਂ ਕਲੌਕ ਜਾ ਵਾ ਆ ਵਾ ਜੀਸਸ ਕ੍ਰਿਸਟਸ ਆਮੇਨ। ਚਲੋ ਜੀ, ਚਲੋ।
ਆਹ ਇਹਨਾਂ ਦੇ ਕਨਫੈਸ਼ਨ ਰੂਮ ਹੁੰਦੇ ਆ, ਇੱਥੇ ਬਹਿ ਜਾਂਦਾ ਵਾ ਫਾਦਰ ਤੇ ਉਹ ਆਪਣੇ ਕੀਤੇ ਪਾਪਾਂ ਦੀ ਮਾਫੀ ਮੰਗਦੇ ਆ। ਆ ਗਏ ਜੀ ਚਰਚ ਚੋਂ ਬਾਹਰ, ਤੇ ਜਦੋਂ ਚਰਚ 'ਚ ਵੜਨ ਲੱਗੇ ਤੇ ਅਸੀਂ ਉਹਨਾਂ ਨੂੰ ਪੁੱਛ ਲਿਆ ਵੀ ਵੀਡੀਓਗ੍ਰਾਫੀ ਕਰ ਸਕਦੇ ਜਾਂ ਫੋਟੋ, ਆਂਦੇ ਕਰ ਸਕਦੇ, ਪਰ ਬਸ ਬੋਲਿਓ ਨਾ ਅੰਦਰ, ਵੀ ਸ਼ਾਂਤੀ ਬਣਾਈ ਰੱਖੋ। ਤੇ ਤੁਹਾਨੂੰ ਜੋ ਮਾਹੌਲ ਚਾਲ ਸੀ ਅੰਦਰ ਦਾ ਤੁਹਾਨੂੰ ਦਿਖਾ ਦਿੱਤਾ ਵੀਡੀਓ 'ਚ। ਹੁਣ ਚੱਲਦੇ ਆ ਘਰ ਵੱਲ ਨੂੰ ਹੌਲੀ ਹੌਲੀ, ਫੇਰ ਮੇਲੇ ਦੇ ਵਿੱਚੋਂ ਦੀ ਹੁੰਦੇ ਹੁੰਦੇ ਤੁਹਾਨੂੰ ਦਿਖਾਉਂਦੇ ਜਾਂਦੇ ਆ,
ਉਹ ਦੱਸਾਂ ਕੀ ਕਰਨਾ ਵਾ? ਨਾ ਨਾ, ਕੁਛ
ਕਰਦੇ ਆ ਗੱਲਬਾਤ ਅੱਗੇ ਚੱਲਦੇ ਚੱਲਦੇ ਆਪਾਂ।
ਇੱਕ ਚਮਚਾ ਨਹੀਂ ਪੀਣਾ, ਅੱਧਾ ਤਾਂ ਅੱਧੇ ਅੱਧੇ ਤੋਂ ਵੀ ਘੱਟ, ਅੱਧਾ ਜਾਂ ਅੱਧੇ ਜਿੰਨਾ।
ਆ ਗਿਆ ਜੀ ਫੇਰ ਸੈਂਟਰ ਸਕੁਏਅਰ ਜਾ ਵਾ ਇਹ, ਇੱਥੇ ਫੇਰ ਆਲੇ ਦੁਆਲੇ ਚਰਚ ਹੀ ਆ। ਤੁਸੀਂ ਵੇਖ ਸਕਦੇ ਆ ਸਾਰੀ ਮੀਨਾਕਾਰੀ ਸੋਨੇ ਦੀ ਹੈ ਇੱਥੇ।
Non, d'accord, mais c'est.
ਬਹੁਤ ਰੌਣਕਾਂ ਨੇ, ਬਹੁਤ ਚਹਿਲ ਪਹਿਲ ਆ। ਜੀ ਬੈਲਜੀਅਮ ਦੀ ਇੱਕ ਲੋਕਲ ਮਾਰਕੀਟ ਚ ਆਏ ਆ ਤੇ ਵੇਖੋ ਪੂਤਨਾ, ਪਾਲਕ, ਧਨੀਆ ਸਭ ਕੁਝ ਮਿਲ ਰਿਹਾ ਇੱਥੋਂ। ਨਿੱਕੇ ਨਿੱਕੇ ਸੰਤਰੇ ਵੀ ਆ ਤੇ ਗਲਗਲ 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 ਵੀ ਹੈਗੀ ਆ। ਸੰਤਰੇ, ਨਿੰਬੂ, ਨਿੱਕ ਸੁੱਕ ਵੀ ਆਈਟਮਾਂ ਬਹੁਤ ਜ਼ਿਆਦੀਆਂ ਇੱਥੇ ਤੇ। ਗਾਜਰਾਂ, ਹਾਂਜੀ।
ਤੇ ਲੈਣੀ
ਖਜੂਰਾਂ ਮੈਂ ਤੇ ਖਾਣਾ ਨਹੀਂ, ਤੁਸੀਂ ਖਾਣੇ ਲੈਣੀਆਂ ਤੇ ਖਾਣੀਆਂ ਤੇ ਲੈ ਲਓ। ਖਜੂਰਾਂ ਦਾ ਘੱਟ ਹੀ ਸ਼ੌਕੀਨ ਅਸੀਂ। ਹਰ ਤਰ੍ਹਾਂ ਦੀ ਸਬਜ਼ੀ ਇੱਥੇ ਤੇ ਲਹਿਰਾਂ ਬਹਿਰਾਂ ਚਹਿਲ ਪਹਿਲ ਪੂਰੀ ਆ। ਤੇ ਫਲੀਆਂ, ਬਤਾਊਂ ਵੇਖੋ, ਬੈਂਗਣ, ਗੋਂਗਲੂ ਚੈੱਕ ਕਰੋ, ਇਹ ਆਏ ਸਿੱਧੇ ਪੰਜਾਬ ਦੀ ਧਰਤੀ ਤੋਂ ਹੀ। ਮਿਰਚਾਂ ਮੁਰਚਾਂ ਹੋਰ ਨਿੱਕ ਸੁੱਕ, ਉਹ ਵੀ ਗੋਂਗਲੂ ਹੀ ਆ ਸਭ ਕੁਛ। ਨਾਰੀਅਲ ਵੀ ਹੈਗੇ, ਕੋਈ ਕੀਤਾ ਕਰਾਇਆ ਹੋਇਆ ਮਾ ਮੌਲੀ ਲੈਣੀ ਪੈਂਦੀ ਆ। ਨਾਰੀਅਲ, ਖਲੀ ਫਲੀ, ਗੋਭੀ ਗਾਭੀ, ਸ਼ਿਮਲਾ ਮਿਰਚਾਂ ਸਭ ਕੁਛ ਹੈਗਾ ਇੱਥੇ ਵੀ, ਵਧੀਆ ਵਾ। ਅਸੀਂ ਗਾਜਰਾਂ ਲਈਆਂ ਵਾ ਤੇ ਚੱਲਦੇ ਗਾਂਹ ਨੂੰ ਫੇਰ। ਹਾਂਜੀ, ਸਵੇਰ ਤੋਂ ਤੁਰੇ ਫਿਰਦੇ ਸੀ ਜੀ ਤੇ ਆ ਕੇ ਆਉਂਦੇ ਡਿਨਰ ਬਣਾਇਆ, ਡਿਨਰ ਕੀਤਾ। ਤੇ ਇਹ ਸੀ ਜੀ ਅੱਜ ਦੀ ਸਾਰੀ ਵੀਡੀਓ ਤੇ ਮਿਲਦੇ ਆ ਤੁਹਾਨੂੰ ਅਗਲੀ ਕਿਸੇ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।